ਅਸੀਂ ਕਹਿੰਦੇ ਵੀ ਚਲੋ ਜੇ ਉਹਨਾਂ ਕੁਛ ਕਰ ਹੀ ਦਿੱਤਾ ਸੀਗਾ ਤੇ ਉਹਨਾਂ ਦੀ ਲਾਸ਼ ਤੇ ਕਮ ਸੋ ਕਮ ਸਾਨੂੰ ਦਿੰਦੇ, ਅਸੀਂ ਉਹਨਾਂ ਨੂੰ ਵੇਖ ਲੈਂਦੇ। ਮੇਰੀ ਬੇਟੀ ਛੋਟੀ ਉਸ ਦਿਨ ਇੱਕੀਆਂ ਦਿਨਾਂ ਦੀ ਸੀ ਜਿਸ ਦਿਨ ਘਰੋਂ ਚੁੱਕ ਕੇ, ਸੁੱਤੇ ਪਿਆਂ ਨੂੰ ਚੁੱਕ ਕੇ ਘਰੋਂ ਲੈ ਗਏ ਆ।
ਜੀ।
ਦਿਨ ਤੇ ਮੇਰਾ ਬਹੁਤ ਵਧੀਆ ਲੰਘ ਜਾਂਦਾ, ਫਿਰ ਤੁਰ ਕੇ ਗੁਰਦੁਆਰੇ ਚਲੇ ਗਈ ਜਾਂ ਕਿਸੇ ਭੈਣ ਭਰਾ ਦੇ ਘਰ ਚਲੇ ਗਈ, ਟਾਈਮ ਪਾਸ ਹੋ ਜਾਂਦਾ। ਜਦੋਂ ਰਾਤ ਨੂੰ ਮੈਂ ਇਕੱਲੀ ਹੁੰਦੀ ਹਾਂ, ਬੜਾ ਮਨ ਦੁਖਦਾ। ਵੀ ਕੱਪੜੇ ਜਦੋਂ ਦਿਖਾਏ ਨਾ, ਤੇ ਉਹੀ ਕੱਪੜੇ ਜਿਹੜੇ ਮੈਂ ਖੁਦ ਉਹਨਾਂ ਨੂੰ ਉਸ ਟਾਈਮ ਪਵਾ ਕੇ ਭੇਜੇ ਸੀ। ਆਪਾਂ ਉਹ ਕੋਈ ਨਹੀਂ ਉਹਨਾਂ ਦਾ ਪਤਾ ਕਰ ਲੈਣਾ ਵਾ, ਉਹ ਹੈਗਾ। ਬਸ ਫਿਰ ਅਸੀਂ ਅੱਜ ਦੇ ਦਿਨਾਂ ਦੇ ਤੱਕ ਮਤਲਬ ਅਸੀਂ ਇਹੋ ਹੀ ਲੱਭਦੇ ਰਹੇ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਨੂੰ ਮਿਲਣਗੇ। ਅਸੀਂ ਪੰਜ ਦਿਨ ਮੇਰੀ ਸੱਸ ਹੀ ਨਾਲ, ਮੈਂ ਸਾਂ ਤੇ ਨਾਲ ਮੇਰੀ ਛੋਟੀ ਬੇਟੀ, ਉਹ ਰਿੜਦੀ ਸੀ ਹਾਲੇ ਜਦੋਂ ਸਾਨੂੰ ਥਾਣੇ ਲੈ ਕੇ ਗਏ ਆ।
ਹੂੰ।
ਦਾਦਕੇ ਪਰਿਵਾਰ ਨੇ ਤੇ ਬਿਲਕੁਲ ਸਾਡਾ ਸਾਥ ਨਹੀਂ ਦਿੱਤਾ, ਕੋਈ ਸਾਥ ਨਹੀਂ ਬਿਲਕੁਲ ਦਿੱਤਾ।
ਹੂੰ।
ਉਹਨਾਂ ਨੇ ਇਹੀ ਕਿਹਾ, ਮੈਨੂੰ ਕਹਿੰਦੇ ਹੁੰਦੇ ਵੀ ਬੱਚੇ ਪੜ੍ਹਨੇ ਪਾਏ ਸੀ ਮੈਂ, ਤੇ ਮੈਨੂੰ ਕਹਿੰਦੇ ਹੁੰਦੇ ਵੀ ਅਸੀਂ ਨਹੀਂ ਇਹਨੂੰ ਇਹਨਾਂ ਨੂੰ ਪੜ੍ਹਾ ਸਕਦੇ, ਤੇਰੇ ਕੋਲ ਪੜ੍ਹਾਏ ਜਾਂਦੇ ਤਾਂ ਤੂੰ ਪੜ੍ਹਾ ਲਾ।
ਹੂੰ। ਹੂੰ।
ਉਸ ਟਾਈਮ ਤੇ ਮੈਨੂੰ ਰੋਟੀ ਦਾ ਵੀ ਫਿਕਰ ਸੀ ਵੀ ਮੈਂ ਰੋਟੀ ਕਿੱਥੋਂ ਖਾਣੀ ਆ। ਤੇ ਅੱਜ ਮੈਂ ਉਹਨਾਂ ਦੇ ਨਾਲ ਆਈ ਆ ਯਾਤਰਾ ਤੇ, ਮੈਨੂੰ ਇੰਨਾ ਕੁ, ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਕੁ ਵਧੀਆ ਲੱਗਾ ਨਾ ਕਿ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਕਿ ਸਾਨੂੰ ਉਹਨਾਂ ਨੇ ਗੁਰਧਾਮਾਂ ਦੀ ਯਾਤਰਾ ਕਰਾਈ ਆ, ਸਾਡੀ ਉਹਨਾਂ ਨੇ ਪੂਰੀ ਸੇਵਾ ਕੀਤੀ ਆ, ਸਾਨੂੰ ਕਿਸੇ ਪਾਸੇ ਤੋਂ ਕੋਈ ਕਮੀ ਨਹੀਂ ਮਤਲਬ ਉਹਨਾਂ ਨੇ ਰੱਖੀ।
ਹੂੰ। ਹੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਮੁਕਤਸਰ ਸਾਹਿਬ ਦੇ ਵਿੱਚ ਮੌਜੂਦ ਧਾਰਮਿਕ ਸਥਾਨਾਂ ਦੇ ਦਰਸ਼ਨ ਕਰ ਰਹੇ ਹਾਂ। khalsa aid ਦੇ ਵੱਲੋਂ ਜਿਹੜਾ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ ਨੂੰ ਲੈ ਕੇ ਇੱਕ ਟ੍ਰਿਪ ਜਿਹੜਾ ਕੀਤਾ ਜਾ ਰਿਹਾ, ਉਹਦੇ ਵਿੱਚ ਅਸੀਂ ਲਗਾਤਾਰ ਸ਼ਹੀਦਾਂ ਦੇ ਪਰਿਵਾਰਾਂ ਦੀਆਂ ਕਹਾਣੀਆਂ ਸੁਣ ਰਹੇ ਹਾਂ, ਉਹਨਾਂ ਦੇ ਦੁੱਖ ਦਰਦ ਸੁਣ ਰਹੇ ਹਾਂ ਤੇ ਉਹਨਾਂ ਦੇ ਵਿੱਚੋਂ ਹੀ ਇੱਕ ਹੋਰ ਐਸੀ ਮਾਂ ਜਿਸ ਨੇ ਆਪਣੇ ਪਤੀ ਨੂੰ ਗਵਾਇਆ। ਗਵਾਉਣਾ ਸ਼ਾਇਦ ਇਹਨਾਂ ਪਰਿਵਾਰਾਂ ਲਈ ਇੱਕ ਆਮ ਚੀਜ਼ ਹੋ ਗਈ, ਪਰ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਕਿੱਥੇ ਖਪਾਇਆ ਗਿਆ, ਉਹਨਾਂ ਦੀਆਂ ਦੇ ਸਰੀਰਾਂ ਦੇ ਨਾਲ ਕੀ ਕੀਤਾ ਗਿਆ ਜਾਂ ਫਿਰ ਉਹਨਾਂ ਨੂੰ ਸ਼ਹੀਦ ਕੀਤਾ ਵੀ ਗਿਆ ਜਾਂ ਨਹੀਂ, ਇਹਨਾਂ ਸਾਰੇ ਹੀ ਸਵਾਲਾਂ ਨੂੰ ਲੈ ਕੇ, ਇਹਨਾਂ ਸਾਰੀਆਂ ਚੀਜ਼ਾਂ ਨੂੰ ਲੈ ਕੇ ਆਪਣੇ ਬੱਚਿਆਂ ਨੂੰ ਪਾਲ ਰਹੀਆਂ ਮਾਵਾਂ ਦੇ ਵਿੱਚੋਂ ਇੱਕ ਹੋਰ ਮਾਂ ਮੇਰੇ ਨਾਲ ਨੇ। ਇਹ ਸੁਰਿੰਦਰ ਕੌਰ ਜੀ ਨੇ, ਜਿਹੜੇ ਕਿ ਪਿੰਡ ਲਹਿਰਕਾ ਅੰਮ੍ਰਿਤਸਰ ਜ਼ਿਲ੍ਹੇ ਦਾ ਇੱਕ ਪਿੰਡ ਆ, ਉੱਥੇ ਹੀ ਇਹਨਾਂ ਦੇ ਪਤੀ ਦਾ ਨੂੰ ਜਿਹੜਾ ਉੱਥੋਂ ਲੈ ਕੇ ਗਏ ਘਰੋਂ ਸੁੱਤੇ ਪਿਆਂ ਨੂੰ ਉਠਾ ਕੇ। ਤਿੰਨ ਇਹਨਾਂ ਦੇ ਬੱਚੇ ਸਨ ਔਰ ਨੱਬੇ ਦੇ ਵਿੱਚ ਇਹਨਾਂ ਦੇ ਪਤੀ ਮੁਖਤਿਆਰ ਸਿੰਘ ਜੀ ਨੂੰ ਇਹਨਾਂ ਨੂੰ ਨੂੰ ਲੱਗਦਾ ਕਿ ਉਹਨਾਂ ਨੂੰ ਸ਼ਹੀਦ ਕੀਤਾ ਗਿਆ, ਪਰ ਅਜੇ ਤੱਕ ਇਹਨਾਂ ਦੇ ਵੀ ਮਨ 'ਚ ਉਵੇਂ ਦੀ ਸਵਾਲ ਹੈ ਕਿ ਸਾਡੇ ਕੋਲੇ ਕੁਝ ਆਇਆ ਨਹੀਂ ਜਿਹਦਾ ਸੰਸਕਾਰ ਕਰਕੇ ਅਸੀਂ ਆਪਣੇ ਆਪ ਨੂੰ ਸਬਰ ਦੇ ਲੈਂਦੇ ਕਿ ਠੀਕ ਹੈ, ਸਾਡੇ ਪਰਿਵਾਰ ਦਾ ਇੱਕ ਜੀ ਚਲਾ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕੀ ਫਤਿਹ।
ਤੁਹਾਡੀ ਵੀ ਕਹਾਣੀ ਜਿੰਨੇ ਸਾਰੇ ਪਰਿਵਾਰ ਆ ਉਹਨਾਂ ਦੀ ਕਹਾਣੀ ਦੇ ਨਾਲ ਦੀ ਆ, ਪਰ ਕਿਹੜੀ ਚੀਜ਼ ਬਾਹਲਾ ਦਿਲ ਦੁਖਾਉਂਦੀ ਆ ਕਿ ਚਲੋ ਜੋ ਹੋਣਾ ਸੀ ਉਹ ਤਾਂ ਹੋਇਆ, ਪਰ ਘੱਟੋ ਘੱਟ ਇੱਕ ਚੀਜ਼ ਦਾ ਤਾਂ ਕੋਈ ਹੱਲ ਦਿੰਦੇ ਸਾਨੂੰ।
ਇਹੀ ਕਹਿੰਦੇ ਵੀ ਚਲੋ ਜੇ ਉਹਨਾਂ ਕੁਛ ਕਰ ਹੀ ਦਿੱਤਾ ਸੀਗਾ ਤੇ ਉਹਨਾਂ ਦੀ ਲਾਸ਼ ਤੇ ਕਮ ਸੋ ਕਮ ਸਾਨੂੰ ਦਿੰਦੇ, ਅਸੀਂ ਉਹਨਾਂ ਨੂੰ ਵੇਖ ਲੈਂਦੇ। ਬੱਚੇ ਛੋਟੇ ਸੀ, ਬਾਕੀ ਅਸੀਂ ਭੈਣ ਭਰਾ ਕੋਈ ਸਾਰੇ ਰਿਸ਼ਤੇਦਾਰ ਉਹਨਾਂ ਦਾ ਰਲ ਮਿਲ ਕੇ ਹੀ ਸੰਸਕਾਰ ਤੇ ਕਰ ਸਕਦੇ, ਅਸੀਂ ਬੱਚਿਆਂ ਨੂੰ ਤੇ ਦਿਖਾ ਸਕਦੇ। ਮੇਰੀ ਬੇਟੀ ਛੋਟੀ ਉਸ ਦਿਨ ਇੱਕੀਆਂ ਦਿਨਾਂ ਦੀ ਸੀ ਜਿਸ ਦਿਨ ਘਰੋਂ ਚੁੱਕ ਕੇ ਸੁੱਤੇ ਪਿਆਂ ਨੂੰ ਚੁੱਕ ਕੇ ਘਰੋਂ ਲੈ ਗਏ ਆ।
ਜੀ,
ਵੱਡਾ ਬੱਚਾ ਬੇਟਾ ਤੇ ਬੇਟੀ ਸਾਲ ਸਾਲ ਦੀ ਵਿੱਥ ਤੇ ਸੀ ਤੇ ਛੋਟੀ ਇੱਕੀਆਂ ਦਿਨਾਂ ਦੀ ਸੀ।
ਜੀ।
ਮੁੜ ਕੇ ਜਿਉਂ ਚੁੱਕ ਕੇ ਲੈ ਗਏ ਆ, ਸਾਨੂੰ ਅੱਜ ਦੇ ਦਿਨਾਂ ਤੱਕ ਉਹਨਾਂ ਦਾ ਕੁਛ ਨਹੀਂ ਮਿਲਿਆ, ਨਾ ਕੋਈ ਉਹਨਾਂ ਦੀ ਲਾਸ਼, ਨਾ ਕੁਛ ਨਹੀਂ। ਸਾਨੂੰ ਇਹ ਹਾਂ ਹੋ ਸਕਦਾ ਜਦੋਂ ਮੇਰੇ ਚਾਚਾ ਜੀ ਥਾਣੇਦਾਰ ਸੀਗੇ, ਅਸੀਂ ਉਹਨਾਂ ਦੇ ਮਗਰ ਪੈ ਪੂ ਕੇ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਪਤਾ ਕਰਕੇ ਦਿਓ ਸਾਨੂੰ।
ਜੀ।
ਉਹਨਾਂ ਨੇ ਸਾਨੂੰ ਥਾਣੇ 'ਚ ਖੜਿਆ ਆ, ਉਹ ਪਤ ਪਹਿਲਾਂ ਪਤਾ ਆਪ ਕਰਦੇ ਰਹੇ, ਮੁੜ ਕੇ ਸਾਨੂੰ ਥਾਣੇ 'ਚ ਲੈ ਕੇ ਗਏ। ਮੈਨੂੰ ਕਹਿੰਦੇ ਹੁੰਦੇ ਵੀ ਜਾ ਕੇ ਤੁਸੀਂ ਇਹ ਕਰਾਂ ਵੀ ਥਾਣੇ ਚੱਲਣਾ ਸਾਡੇ ਨਾਲ।
ਹੂੰ।
ਪਰ ਮੇਰੇ ਦਿਲ ਨੂੰ ਉਦੋਂ ਹੀ ਹੋਇਆ ਵੀ ਥਾਣੇ ਕਿਉਂ ਲੈ ਕੇ ਚੱਲੇ ਆ ਮੈਨੂੰ। ਕਹਿੰਦੇ ਨਹੀਂ, ਉੱਥੇ ਮਤਲਬ ਥੋੜ੍ਹੀ ਜਿਹੀ ਆਪਾਂ ਪਛਾਣ ਕਰਨੀ ਆ ਕਿਸੇ ਚੀਜ਼ ਦੀ।
ਹੂੰ।
ਚਲੋ ਅਸੀਂ ਚਲੇ ਗਏ ਆ ਥਾਣੇ। ਜਦੋਂ ਗਏ, ਨਾਲ ਮੇਰੇ ਡੈਡੀ ਆ, ਨਾਲ ਮੇਰੇ ਚਾਚਾ ਜੀ ਤੇ ਮੈਂ ਆ।
ਉਸ ਵੇਲੇ ਤੁਸੀਂ ਇੱਕ ਬੱਚੇ ਨੂੰ ਜਨਮ ਦੇ ਕੇ ਹਟੇ ਸੀ, ਕੁਝ ਦਿਨ ਹੋਏ
ਹਾਂਜੀ, ਇੱਕ ਹੀ ਦਿਨ ਦੀ ਸੀ ਬੇਟੀ ਮੇਰੀ।
ਹੂੰ ਹੂੰ ਹੂੰ।
ਹਾਂਜੀ, ਤੇ ਜਦੋਂ ਅਸੀਂ ਗਏ ਆ ਥਾਣੇ ਦੇ ਵਿੱਚ ਤੇ ਆਂਦੇ ਵੀ ਕੱਪੜਿਆਂ ਦੀ ਪਛਾਣ ਕਰਵਾਉਣੀ ਆ ਤੁਹਾਨੂੰ।
ਹੂੰ।
ਤੇ ਜਦੋਂ ਅਸੀਂ ਥਾਣੇ 'ਚ ਜਾ ਕੇ ਉਹਨਾਂ ਨੂੰ, ਉਹਨਾਂ ਨੇ ਚਾਚਾ ਜੀ ਮੇਰੇ ਨੇ ਕਿਹਾ ਵੀ ਸਾਨੂੰ ਕੱਪੜੇ ਦਿਖਾ ਦਿਓ ਤੁਸੀਂ।
ਜੀ।
ਤੇ ਕਹਿੰਦੇ ਆ ਵੀ ਅਸੀਂ ਤੇ ਸੀਲ ਕਰ ਦਿੱਤੇ ਆ, ਸਾਡੇ ਕੋਲ ਨਹੀਂ ਗੇ ਹੁਣ ਹੈਗੇ।
ਹੂੰ। ਹੂੰ।
ਉਹਨਾਂ ਨੇ ਸਗੋਂ ਮੁਲਾਜ਼ਮ ਜਿਸ ਤਰ੍ਹਾਂ ਗਾਲ 'ਚ ਹੀ ਕੱਢ ਕੇ ਇੱਕ ਦੂਜੇ ਨੂੰ ਕਹਿੰਦੇ ਆਂਦੇ ਵੀ ਸੀਲ ਕਰ ਦਿੱਤੇ ਆ ਤੇ ਫਿਰ ਕੀ ਹੋ ਗਿਆ, ਤੁਸੀਂ ਸਾਨੂੰ ਦਿਖਾਓ।
ਹੂੰ।
ਫਿਰ ਉਹਨਾਂ ਨੇ ਬੜਾ ਕਹਿਣ ਕੂਣ ਤੇ ਉਹਨਾਂ ਨੇ ਵੀ ਕੱਪੜੇ ਜਦੋਂ ਦਿਖਾਏ ਨਾ, ਤੇ ਉਹੀ ਕੱਪੜੇ ਜਿਹੜੇ ਮੈਂ ਖੁਦ ਉਹਨਾਂ ਨੂੰ ਉਸ ਟਾਈਮ ਪਵਾ ਕੇ ਭੇਜੇ ਸੀ। ਕੁੜਤਾ ਪਜਾਮਾ ਸੀ, ਕੋਟੀ ਸੀ, ਪਰਨਾ ਸੀ, ਉੱਪਰ ਲੋਹੀ ਦੀ ਬੁੱਕਲ ਮਾਰੀ ਸੀ।
ਹੂੰ।
ਠੰਡ ਬਹੁਤ ਸੀ ਤੇ ਉਹ ਕੱਪੜੇ ਜਿਹੜੇ ਆ ਖੂਨ ਨਾਲ ਲੱਥ-ਪੱਥ ਹੋਏ ਤੇ ਛੱਲਣੀ ਛੱਲਣੀ ਹੋਏ ਪਏ ਮਤਲਬ ਸਾਰੇ।
ਹੂੰ।
ਮੇਰੇ ਵੇਖ ਕੇ ਤੇ ਉੱਥੇ ਕੁਛ ਹੋ ਗਿਆ। ਇੱਕ ਮੁਲਾਜ਼ਮ ਕਹਿੰਦਾ ਆਂਦਾ ਮਿੱਟੀ ਨਾ ਫਰੋਲ ਜੋਗੀਆ, ਨਹੀਂ ਲੱਭਣੇ ਲਾਲ ਗਵਾਚੇ।
ਹੂੰ।
ਫਿਰ ਸਾਨੂੰ ਉੱਥੋਂ ਹੀ ਮਤਲਬ ਵੀ ਹੋ ਗਿਆ ਵੀ ਨਹੀਂ ਹੈਗੇ।
ਹੂੰ।
ਪਰ ਫਿਰ ਥੋੜ੍ਹੇ ਦਿਨਾਂ ਬਾਅਦ ਹੀ ਸਾਨੂੰ ਕਿਸੇ ਨੇ ਜਿਸ ਤਰ੍ਹਾਂ ਮਤਲਬ ਕਹਿ ਤਾ ਨਹੀਂ ਉਹ ਹੈਗਾ ਵਾ, ਤੁਸੀਂ ਮਤਲਬ ਆਪਾਂ ਉਹ ਕੋਈ ਨਹੀਂ ਉਹਨਾਂ ਦਾ ਪਤਾ ਕਰ ਲੈਣਾ ਵਾ, ਉਹ ਹੈਗਾ ਵਾ।
ਹੂੰ। ਹੂੰ।
ਬਸ ਫਿਰ ਅਸੀਂ ਅੱਜ ਦੇ ਦਿਨਾਂ ਦੇ ਤੱਕ ਮਤਲਬ ਅਸੀਂ ਇਹੋ ਹੀ ਲੱਭਦੇ ਰਹੇ ਵੀ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਸਾਨੂੰ ਮਿਲਣਗੇ, ਹੋਣਗੇ।
ਹੂੰ।
ਬੜੇ ਧੱਕੇ ਖਾਧੇ ਆ, ਪਰ ਨਹੀਂ ਸਾਨੂੰ ਕੁਛ ਨਹੀਂ ਹਾਸਲ ਹੋਇਆ।
ਮਨ ਨੂੰ ਇੱਕ ਇਹੋ ਹੀ ਹੁੰਦਾ ਵੀ ਚਲੋ ਸਾਨੂੰ ਉਹਨਾਂ ਦਾ ਕੁਛ ਦੇ ਹੀ ਦਿੰਦੇ, ਲਾਸ਼ ਹੀ ਦੇ ਦਿੰਦੇ, ਅਸੀਂ ਕਮ ਸੋ ਕਮ ਉਹਨਾਂ ਦਾ ਸੰਸਕਾਰ ਕਰ ਲੈਂਦੇ ਹੱਥੀਂ ਤੇ ਸਾਨੂੰ ਸਬਰ ਹੋ ਜਾਂਦਾ ਵੀ ਵਾਕਈ ਸਾਡਾ ਸ਼ਹੀਦ ਕਰ ਦਿੱਤਾ ਗਿਆ।
ਤੇ ਸਬਰ ਆ ਜਾਂਦਾ। ਇਹ ਅ, ਜਿਵੇਂ ਆਪਾਂ ਸਾਰੇ ਪਰਿਵਾਰਾਂ ਨਾਲ ਗੱਲ ਕਰ ਰਹੇ ਹਾਂ ਕਿ ਘਰੋਂ ਚੱਕਿਆ ਗਿਆ ਜਾਂ ਫਿਰ ਸਿਰਫ ਗਵਾਂਢ ਵਿੱਚ ਹੋਣ ਦੀ ਕਈਆਂ ਨੂੰ ਸਜ਼ਾ ਮਿਲੀ ਕਿ ਗੁਆਂਢੀ ਉਹਨਾਂ ਦੇ ਸਰਕਾਰ ਨੂੰ ਲੱਗਦਾ ਸੀ ਕਿ ਬਾਗੀ ਆ ਤੇ ਉਹਨਾਂ ਨੇ ਚੱਕ ਚੱਕ ਕੇ ਉਹਨਾਂ ਨੂੰ ਨਿਰਦੋਸ਼ ਹੀ ਮਾਰ ਦਿੱਤਾ। ਤੁਹਾਨੂੰ ਉਹਨਾਂ ਤੋਂ ਬਿਨਾਂ ਬਾਅਦ ਚ ਵੀ ਬੜਾ ਕੁਝ ਸਹਿਣਾ ਪਿਆ? ਤੁਹਾਨੂੰ ਕਦੇ ਪੁੱਛ ਪੜਤਾਲ ਲਈ ਲੈ ਕੇ ਗਏ ਹੋਣ ਜਾਂ ਤੁਹਾਨੂੰ ਵੀ ਇਹ ਸਾਰਾ ਕੁਝ ਸਾਹਮਣਾ ਕਰਨਾ ਪਿਆ?
ਹਾਂਜੀ, ਬਹੁਤ।
ਕੀ ਕੁਝ ਹੋਇਆ?
ਹਾਂਜੀ, ਬਹੁਤ ਪੁੱਛਿਆ ਸਾਨੂੰ। ਪਹਿਲਾਂ ਵੀ ਪੁਲਿਸ ਨੇ ਚੁੱਕਿਆ ਸੀ, ਥਾਣੇ ਵਿੱਚ ਰੱਖਿਆ ਸੀ ਉਦੋਂ।
ਤੁਹਾਨੂੰ ਮਤਲਬ ਤੁਹਾ- ਤੁਹਾਨੂੰ ਤੇ ਤੁਹਾਡੀ ਜੀ।
ਹਾਂਜੀ, ਥਾਣੇ, ਹਾਂਜੀ। ਮੇਰੀ ਬੇਟੀ ਸੀ, ਵੱਡੀ ਬੇਟੀ ਜਿਹੜੀ ਆ ਉਹ ਅੱਠ ਕੁ ਮਹੀਨੇ ਦੀ, ਅੱਠ ਨੌ ਮਹੀਨੇ ਦੀ ਸੀ ਜਦੋਂ ਸਾਨੂੰ ਪਹਿਲਾਂ ਪੁਲਿਸ ਨੇ ਚੁੱਕਿਆ ਤੇ ਸਾਨੂੰ ਥਾਣੇ ਦੇ ਵਿੱਚ ਰੱਖਿਆ ਆ, ਤਰਨਤਾਰਨ ਥਾਣੇ ਦੇ ਵਿੱਚ ਰੱਖਿਆ ਆ।
ਹੂੰ
ਅਸੀਂ ਪੰਜ ਦਿਨ ਮੇਰੀ ਸੱਸ ਹੀ ਨਾਲ, ਮੈਂ ਸਾਂ ਤੇ ਨਾਲ ਮੇਰੀ ਛੋਟੀ ਬੇਟੀ, ਉਹ ਰਿੜਦੀ ਸੀ ਹਾਲੇ ਜਦੋਂ ਸਾਨੂੰ ਥਾਣੇ ਲੈ ਕੇ ਗਏ ਆ।
ਹੂੰ
ਪੰਜ ਦਿਨ ਰੱਖਿਆ।
ਹੂੰ
ਮੇਰੇ ਸਹੁਰੇ ਨੂੰ ਤੇ ਮੇਰੇ ਦੇਰ ਨੂੰ ਉਹਨਾਂ ਨੇ ਵੱਖਰਾ ਕਿਤੇ ਰੱਖਿਆ, ਸਾਨੂੰ ਵੱਖਰਾ ਰੱਖਿਆ। ਉਹਨਾਂ ਨੂੰ ਕੱਥੂ ਨੰਗਲ ਥਾਣੇ ਰੱਖਿਆ, ਸਾਨੂੰ ਤਰਨਤਾਰਨ ਥਾਣੇ ਦੇ ਵਿੱਚ ਰੱਖਿਆ ਪੰਜ ਦਿਨ।
ਜੀ।
ਉਸ ਤੋਂ ਬਾਅਦ ਆ ਫਿਰ ਜਦੋਂ ਇਹਨਾਂ ਨੂੰ ਪੇਸ਼ ਕੀਤਾ ਗਿਆ ਤੇ ਫਿਰ ਉਹਨਾਂ ਨੇ ਸਾਨੂੰ ਛੱਡ ਦਿੱਤਾ ਗਿਆ, ਮਤਲਬ ਵੀ ਸਾਨੂੰ ਫਿਰ ਛੱਡ ਦਿੱਤਾ।
ਹੂੰ ਹੂੰ ਹੂੰ
ਪਰ ਇਹਨਾਂ ਨੂੰ ਫਿਰ ਮਤਲਬ ਉਹਨਾਂ ਨੇ ਜੇਲੇ ਭੇਜ ਦਿੱਤਾ, ਕੁੱਟਮਾਰ ਬਹੁਤ ਕੀਤੀ ਤੇ ਜੇਲੇ ਭੇਜ ਦਿੱਤਾ।
ਹੂੰ
ਉਸ ਤੋਂ ਬਾਅਦ ਆ ਫਿਰ ਇਹ ਜੇਲ੍ਹ ਤੋਂ ਛੁੱਟ ਕੇ ਮਤਲਬ ਸੱਤ ਅੱਠ ਮਹੀਨੇ ਬਾਅਦ ਫਿਰ ਅਸੀਂ ਜ਼ਮਾਨਤ ਕਰਵਾਈ ਹੈ। ਜ਼ਮਾਨਤ ਕਰਵਾ ਕੇ ਫਿਰ ਇਹ ਘਰ ਆਏ ਆ।
ਹੂੰ
ਅਸੀਂ ਡਰਦੇ ਹੀ ਪਿੰਡੋਂ ਅਸੀਂ ਵੇਰਕੇ ਆ ਗਏ ਆ, ਕਿਉਂਕਿ ਸਾਨੂੰ ਉਸ ਟਾਈਮ ਉੱਥੇ ਮਤਲਬ ਰਸਤੇ ਦੇ ਵਿੱਚ ਕੱਥੂ ਨੰਗਲ ਥਾਣਾ ਪੈਂਦਾ ਸੀ, ਉੱਥੇ ਮਹਿੰਦਰ ਸਿੰਘ ਸੀ, ਇੰਸਪੈਕਟਰ ਸੀ, ਉਹ ਇਹਨਾਂ ਨਾਲ ਲੱਗਦਾ ਸੀਗਾ ਤੇ ਉਹ ਮਤਲਬ ਖਾਰ ਖਾਂਦਾ ਸੀ।
ਜੀ। ਹੂੰ ਹੂੰ ਹੂੰ
ਇਹ ਹਨੇਰੇ ਸਵੇਰੇ ਡਿਊਟੀ ਤੋਂ ਆਉਂਦੇ, ਬਿਜਲੀ ਬੋਰਡ 'ਚ ਨੌਕਰੀ ਕਰਦੇ ਸੀਗੇ।
ਜੀ।
ਇਹ ਹਨੇਰੇ ਸਵੇਰੇ ਡਿਊਟੀ ਤੋਂ ਜਦੋਂ ਆਉਣਾ ਤੇ ਉਹਨਾਂ ਨੂੰ ਡਰ ਹੁੰਦਾ ਸੀ, ਤੇ ਅਸੀਂ ਵੀ ਉੱਥੋਂ ਪਿੰਡ ਛੱਡ ਕੇ ਤੇ ਅਸੀਂ ਵੇਰਕੇ, ਮੇਰੇ ਪੇਕੇ ਆ, ਅਸੀਂ ਵੇਰਕੇ ਆਣ ਕੇ ਕਿਰਾਏ ਤੇ ਮਕਾਨ ਤੇ ਰਹਿਣ ਲੱਗ ਪਏ।
ਹੂੰ ਜੀ।
ਇੱਥੇ ਅਸੀਂ ਸਾਲ ਬਹੁਤ ਸੋਹਣਾ ਰਹੇ ਹਾਂ, ਬੜਾ ਸੋਹਣਾ ਰਹੇ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹੂੰ
ਸਾਲ ਕੁ ਬਾਅਦ ਸਾਨੂੰ ਮਤਲਬ ਫੇਰ ਉਹੀ ਕੁਛ ਹੋ ਗਿਆ ਸਾਡੇ ਦੇ ਨਾਲ, ਜਿਹੜੀ ਚੀਜ਼ ਤੋਂ ਅਸੀਂ ਡਰਦੇ ਸੀ ਸਾਡੇ ਨਾਲ ਫਿਰ ਉਹੀ ਕੁਛ ਫੇਰ ਹੋ ਗਿਆ।
ਤੁਸੀਂ ਕਿਰਾਏ ਦੇ ਘਰ ਦੇ ਵਿੱਚ ਰਹਿ ਰਹੇ ਸੀ ਤੇ ਉੱਥੇ ਤੁਹਾਨੂੰ ਚੱਕਿਆ ਗਿਆ।
ਹਾਂਜੀ, ਉੱਥੋਂ ਹੀ, ਹਾਂਜੀ, ਉੱਥੋਂ ਹੀ ਚੁੱਕਿਆ, ਉੱਥੋਂ ਹੀ ਕਿਰਾਏ ਦੇ ਮਕਾਨ 'ਚ ਰਹਿ ਰਹੇ ਸੀ, ਉੱਥੋਂ ਹੀ ਚੁੱਕਿਆ ਆ।
ਹੂੰ ਹੂੰ ਹੂੰ
ਛੋਟੀ ਬੇਟੀ ਜਦੋਂ ਆਈ ਆ ਪੁਲਿਸ, ਮੇਰੇ ਬੇਟੀ ਇੱਕੀਆਂ ਦਿਨਾਂ ਦੀ ਸੀ ਤੇ ਮੈਂ ਨਹਾਉਣ ਡਈ ਸੀ, ਸਵੇਰੇ ਸਵੇਰੇ ਉੱਠ ਕੇ ਨਹਾਉਣ ਡਈ ਸੀ ਤੇ ਇਹ ਸੁੱਤੇ ਪਏ ਆ, ਵੱਡੀ ਬੇਟੀ ਨਾਲ ਸੁੱਤੀ ਆ, ਤੇ ਇਹਨਾਂ ਨੂੰ ਆਉਂਦਿਆਂ ਹੀ ਮਤਲਬ ਉਹਨਾਂ ਨੇ ਦਰਵਾਜ਼ਾ ਖੜਕਾਇਆ।
ਹੂੰ ਹੂੰ
ਪੁਲਿਸ ਬਹੁਤ ਚਾਰ ਚੁਫੇਰੇ ਸਾਨੂੰ ਮਤਲਬ ਸੀ ਆਰ ਪੀ ਪੁਲਿਸ ਨੇ ਘੇਰਾ ਪਾਇਆ ਸੀ।
ਹੂੰ
ਤੇ ਜਦੋਂ ਸਾਨੂੰ ਇਹਨਾਂ ਨੇ ਮਤਲਬ ਆਣ ਕੇ ਦਰਵਾਜ਼ਾ ਖੜਕਾਇਆ, ਮੇਰੀ ਨਨਾਣ ਸੀ ਮੇਰੇ ਕੋਲ ਉਸ ਟਾਈਮ ਹੈ ਆਈ ਛੋਟੀ, ਉਹਨੇ ਬੈਂਦਿਆਂ ਦਰਵਾਜ਼ਾ ਖੋਲ੍ਹਿਆ ਵੀ ਸ਼ਾਇਦ ਹੋ ਸਕਦਾ ਮੇਰੇ ਉੱਧਰ ਪੇਕੇ ਪਰਿਵਾਰ ਵੱਲੋਂ ਨਾ ਕੋਈ ਆਇਆ ਹੋਵੇ, ਵੀ ਚੱਲ ਬੇਟੀ ਛੋਟੀ ਆ ਤੇ ਉਹਦਾ ਇੱਕੀਆਂ ਆ, ਉਹਨੂੰ ਨਵਾਉਣਾ ਆ, ਜਾਂ ਕਿਸ ਤਰ੍ਹਾਂ ਆ।
ਜੀ ਜੀ ਜੀ। ਹੂੰ
ਤੇ ਉਹ ਉਹਨਾਂ ਨੇ ਇਸ ਭੁਲੇਖੇ 'ਚ ਜਾ ਕੇ ਜਦੋਂ ਦਰਵਾਜ਼ਾ ਖੋਲ੍ਹਿਆ ਤੇ ਸਾਡਾ ਵਿਹੜਾ ਜਿਹੜਾ ਉਹ ਪੁਲਿਸ ਨਾਲ ਭਰਿਆ। ਮੈਂ ਉਸ ਟਾਈਮ ਬਾਥਰੂਮ 'ਚ ਸੀ, ਬਾਥਰੂਮ 'ਚ ਵੀ ਮੈਂ ਮਤਲਬ ਨਹਾਤੀ ਨਹੀਂ ਗੀ। ਉਹਨਾਂ ਨੇ ਮੇਰਾ ਦਰਵਾਜ਼ਾ ਹੀ ਭੰਨੀ ਗਏ, ਬਹੁਤ ਜ਼ਿਆਦਾ ਦਰਵਾਜ਼ਾ ਭੰਨਿਆ। ਫਿਰ ਮੈਂ ਕੱਪੜੇ ਪਾ ਕੇ ਉਸੇ ਤਰ੍ਹਾਂ ਹੀ ਤੇ ਮੈਂ ਬਾਹਰ ਆ ਗਈ ਹਾਂ। ਉਹਨਾਂ ਨੂੰ ਸ਼ੱਕ ਸੀ ਵੀ ਕੋਈ ਅੰਦਰ ਹੋਵੇ ਨਾ ਸ਼ਾਇਦ। ਇਹਨਾਂ ਨੇ ਆਖਿਆ ਵੀ ਕਿ ਆਂਦੇ ਆਂਦੇ ਨਹੀਂ, ਮੇਰੀ ਘਰ ਦੀ ਆ ਉਹ, ਮਤਲਬ ਨਹਾਉਣ ਡਈ ਆ, ਬੇਟੀ ਹੋਈ ਇਸ ਤਰ੍ਹਾਂ ਤੇ ਉਹ ਨਹਾਉਣ ਡਈ ਆ ਤੇ ਤੁਸੀਂ ਕੋਈ ਗੱਲ ਨਹੀਂ, ਉਹ ਖੋਲ ਦਿੰਦੀ ਦਰਵਾਜ਼ਾ। ਫਿਰ ਅਸੀਂ ਮੈਂ ਦਰਵਾਜ਼ਾ ਖੋਲ੍ਹਿਆ ਜਾਂ ਮੈਂ ਬਾਹਰ ਵੇਖਿਆ ਤੇ ਸਾਡਾ ਵਿਹੜਾ ਜਿਹੜਾ ਉਹ ਪੁਲਿਸ ਨਾਲ ਭਰਿਆ ਪਿਆ ਆ ਤੇ ਇਹਨਾਂ ਦੀਆਂ ਬਾਹਾਂ ਬੱਧੀਆਂ ਆ, ਬਾਹਾਂ ਬੰਨ੍ਹ ਕੇ ਤੇ ਇਹਨਾਂ ਨੂੰ ਵਿਹੜੇ 'ਚ ਖਿਲਾਰਿਆ ਆ। ਤੇ ਮੈਂ ਬਾਹਰ ਨਿਕਲ ਕੇ ਤੇ ਮੈਂ ਹੈਰਾਨ ਜੀ ਹੋ ਗਈ। ਮੈਂ ਕਿਹਾ ਵੀ ਇਹ ਕੀ ਹੋਇਆ, ਇਹ ਕੌਣ? ਮੈਂ ਇਹਨਾਂ ਦੇ ਕੋਲ ਹੀ ਗਈ ਪਹਿਲਾਂ, ਮੈਂ ਕਿਹਾ ਵੀ ਕਿੱਧਰ ਆਈ ਪੁਲਿਸ, ਕਿਉਂ ਆਈ ਆ? ਆਂਦੇ ਕੋਈ ਗੱਲ ਨਹੀਂ, ਤੂੰ ਹੌਸਲਾ ਕਰ। ਤੇ ਕੱਪੜੇ ਵੀ ਰਾਤ ਸੁੱਤੇ ਸੀ, ਆਪਣੇ ਕੱਪੜੇ ਲਾ ਕੇ ਵੀ ਮਤਲਬ ਕਸ਼ਹਿਰਾ ਤੇ ਬਨੈਣ ਸੀ ਗਲ, ਤੇ ਠੰਡ ਬਹੁਤ ਜ਼ਿਆਦਾ ਸੀ, ਮੀਂਹ ਤੇ ਹਨੇਰੀ ਬਹੁਤ ਸੀ ਉਸ ਦਿਨ। ਤੇ ਮੈਨੂੰ ਆਂਦੇ ਆਂਦੇ ਵੀ ਤੂੰ ਮਤਲਬ, ਮੈਂ ਫਿਰ ਕੱਪੜੇ ਲਿਆ ਕੇ ਅੰਦਰੋਂ ਦਿੱਤੇ। ਮੈਂ ਕਿਹਾ ਉਹਨਾਂ ਨੂੰ ਕਮ ਸੋ ਕਮ ਕੱਪੜੇ ਤੇ ਪਾਉਣ ਦਿਓ। ਉਹੀ ਕੁੜਤਾ ਪਜਾਮਾ ਜਿਹੜਾ ਮੈਂ ਪਾਇਆ, ਉਹੀ ਮੁੜ ਕੇ ਉਸ ਦਿਨ ਉੱਥੇ ਥਾਣੇ ਹੀ ਮਤਲਬ ਵੀ ਵੇਖਿਆ ਜਿਹੜਾ ਛੱਲਣੀ ਛੱਲਣੀ ਕੀਤਾ ਪਿਆ। ਬਸ ਸਾਨੂੰ ਉੱਥੇ ਹੀ ਹੋ ਗਿਆ ਵੀ ਨਹੀਂ, ਇਹਨਾਂ ਦੇ ਜੰਮਾਂ ਦੇ ਹੱਥ ਆਏ ਆ ਤੇ ਨਹੀਂ ਛੱਡਿਆ ਹੋਣਾ।
ਬਿਨਾਂ ਸ਼ੱਕ ਇਹ ਵੀਹ ਤੀਹ ਸਾਲ ਆਮ ਜੇ ਕੋਈ ਇਤਿਹਾਸ ਕਿਸੇ ਨੇ ਦੱਸਣਾ ਹੋਵੇ ਤਾਂ ਉਹ ਦੇਖਦਾ ਕਿ ਵੀਹ ਤੀਹ ਸਾਲ ਲੰਘ ਗਏ ਤੇ ਤੁਸੀਂ ਹੁਣ ਆਪਣੀ ਜ਼ਿੰਦਗੀ ਨਿਰਵਾਹ ਕਰ ਰਹੇ ਹੋ, ਪਰ ਤੁਹਾਡੇ ਲਈ ਉਹ ਇੱਕ ਇੱਕ ਦਿਨ ਜਿਹੜਾ ਇਸ ਆਸ 'ਚ ਗੁਜ਼ਰਨਾ ਵੀ ਹੈਗਾ ਕਿ ਨਹੀਂ ਹੈਗਾ, ਇਹ ਵੀ ਇੱਕ ਵੱਡੀ ਸਜ਼ਾ ਹੈ। ਪਰ ਅੱਜ ਜਦੋਂ ਤੁਹਾਡੇ ਬੱਚੇ ਵੱਡੇ ਹੋ ਗਏ ਆ, ਧੀਆਂ ਦੇ ਬਹੁਤ ਸਾਰੇ ਸਵਾਲ ਹੁੰਦੇ ਆ, ਖਾਸ ਤੌਰ ਤੇ ਜਦੋਂ ਘਰ 'ਚ ਧੀਆਂ ਹੋਣ, ਆਸ ਪੜੋਸ, ਰਿਸ਼ਤੇਦਾਰ, ਸ਼ਰੀਕਾ, ਉਹਨਾਂ ਸਾਰਿਆਂ ਦਾ ਕਿਵੇਂ ਕੋਈ ਸਾਥ ਮਿਲਿਆ ਜਾਂ ਉੱਥੋਂ ਵੀ ਐਂ ਲੱਗਿਆ ਕਿ ਵੀ?
ਦਾਦਕੇ ਪਰਿਵਾਰ ਨੇ ਤੇ ਬਿਲਕੁਲ ਸਾਡਾ ਸਾਥ ਨਹੀਂ ਦਿੱਤਾ, ਕੋਈ ਸਾਥ ਨਹੀਂ ਬਿਲਕੁਲ ਦਿੱਤਾ। ਉਹਨਾਂ ਨੇ ਇਹੀ ਕਿਹਾ, ਮੈਨੂੰ ਕਹਿੰਦੇ ਹੁੰਦੇ ਵੀ ਬੱਚੇ ਪੜ੍ਹਨੇ ਪਾਏ ਸੀ ਮੈਂ ਤੇ ਮੈਨੂੰ ਕਹਿੰਦੇ ਛੋਟੇ ਛੋਟੇ ਤੇ ਹੈਗੇ ਸੀ ਤੇ ਬੱਚੇ ਪੜ੍ਹਨੇ ਪਾਏ, ਕੋਈ ਪਹਿਲੀ 'ਚ, ਕੋਈ ਨਰਸਰੀ 'ਚ, ਮਤਲਬ ਇਸ ਤਰ੍ਹਾਂ।
ਜੀ,
ਤੇ ਮੈਨੂੰ ਕਹਿੰਦੇ ਵੀ ਦੂਸਰੀ ਵਾਰ ਜਦੋਂ ਨਵਾਂ ਸਾਲ ਸ਼ੁਰੂ ਹੁੰਦਾ ਵਾ ਤੇ ਉਹਦੀ ਐਡਮਿਸ਼ਨ ਹੋਣੀ ਸੀ ਉਹਨਾਂ ਬੱਚਿਆਂ ਦੀ ਤੇ ਮੈਨੂੰ ਕਹਿੰਦੇ ਆਂਦੇ ਵੀ ਅਸੀਂ ਨਹੀਂ ਇਹਨੂੰ ਇਹਨਾਂ ਨੂੰ ਪੜ੍ਹਾ ਸਕਦੇ, ਤੇਰੇ ਕੋਲ ਪੜ੍ਹਾਏ ਜਾਂਦੇ ਤਾਂ ਤੂੰ ਪੜ੍ਹਾ ਲਾ।
ਜੀ,
ਉਸ ਟਾਈਮ ਤੇ ਮੈਨੂੰ ਰੋਟੀ ਦਾ ਵੀ ਫਿਕਰ ਸੀ ਵੀ ਮੈਂ ਰੋਟੀ ਕਿੱਥੋਂ ਖਾਣੀ ਆ।
ਬਿਲਕੁਲ ਸਹੀ।
ਫਿਰ ਮੈਂ ਬੱਚੇ ਲੈ ਕੇ ਆਪਣੇ ਪੇਕੇ, ਮਤਲਬ ਮੇਰੇ ਜਿਹੜੇ ਡੈਡੀ ਆ ਉਹ ਮੈਨੂੰ ਲੈ ਆਏ, ਆਂਦੇ ਆਂਦੇ ਵੀ ਤੂੰ ਆ ਜਾ। ਬੱਚੇ ਲੈ ਕੇ ਅਸੀਂ ਇੱਥੇ ਆ ਗਈ, ਮੈਂ ਆਪਣੇ ਪੇਕੇ ਆ ਗਈ। ਚਲੋ ਫਿਰ ਇਸ ਤਰ੍ਹਾਂ ਹੀ ਬੇਟੀਆਂ ਗੁਰੂ ਆਸਰਾ ਟਰਸਟ ਸਾਨੂੰ ਪਤਾ ਲੱਗਾ ਤੇ ਉੱਥੇ ਪਾਤੀਆਂ ਸੀ ਉੱਥੇ ਪਲੱਸ ਟੂ ਕੀਤੀ ਉਹਨਾਂ ਨੇ।
ਜੀ,
ਬੇਟੀਆਂ ਨੂੰ ਅਸੀਂ, ਬੇਟੇ ਨੂੰ ਅਸੀਂ ਖਾਲਸਾ ਅਕੈਡਮੀ ਮੈਂ ਇੱਥੇ ਪਾਤਾ। ਬਾਬਾ ਠਾਕਰ ਸਿੰਘ ਜੀ ਕੋਲ ਅਸੀਂ ਜਾਂਦੇ ਰਹੇ ਬਾਰ-ਬਾਰ, ਮੈਂ ਤੇ ਮੇਰੀ ਮੰਮੀ ਨੇ ਇੰਨੇ ਫੇਰੇ ਮਾਰੇ ਸਾਨੂੰ। ਬਾਬਾ ਇੱਕ ਦਿਨ ਬਾਬਾ ਠਾਕਰ ਸਿੰਘ ਜੀ ਆਪ ਖੁਦ ਮਿਲ ਪਏ।
ਜਦੋਂ ਪਰਿਕਰਮਾ ਦੇ ਵਿੱਚ ਮਤਲਬ ਪਾਠ ਕਰਦੇ ਫਿਰਦੇ ਸੀ ਤੇ ਉਹਨਾਂ ਨੇ ਸਾਨੂੰ ਮਤਲਬ ਮੈਂ ਹੀ ਉਹਨਾਂ ਨੂੰ ਹੱਥ ਜੋੜੇ ਤੇ ਉਹ ਕਹਿੰਦੇ ਹੁੰਦੇ ਹਾਂਜੀ ਦੱਸੋ। ਅਸੀਂ ਆਖਿਆ ਵੀ ਅਸੀਂ ਇਸ ਤਰ੍ਹਾਂ ਬੇਟੇ ਨੂੰ ਪੜ੍ਹਾਉਣਾ, ਤੇ ਕਹਿੰਦੇ ਵੀ ਕੋਈ ਗੱਲ ਨਹੀਂ, ਤੁਸੀਂ ਉੱਥੇ ਜਾ ਕੇ ਤੇ ਕਹਿ ਦਿਓ।
ਹੂੰ
ਤੇ ਉਹਨਾਂ ਉਹਨਾਂ ਸਾਡੇ ਫਿਰ ਬੇਟੇ ਨੂੰ ਉੱਥੇ ਰੱਖ ਲਿਆ।
ਹੂੰ
ਫਿਰ ਬੇਟੇ ਨੇ ਉੱਥੇ ਪਲੱਸ ਟੂ ਕੀਤੀ। ਬੇਟਾ ਫਿਰ ਉੱਥੋਂ ਪਲੱਸ ਟੂ ਕਰਕੇ ਆਇਆ ਖਾਲਸਾ ਅਕੈਡਮੀ ਮਹਿਤੇ ਤੋਂ। ਹਾਂਜੀ, ਤੇ ਬੇਟੀਆਂ ਇੱਥੋਂ ਚੰਡੀਗੜ੍ਹ ਮੋਹਾਲੀ ਤੋਂ ਧਾਮੀ ਭੈਣ ਜੀ ਦੇ ਕੋਲ ਵੀ ਪਲੱਸ ਟੂ ਕੀਤੀ ਆ।
ਕਹਿੰਦੇ ਹੁੰਦੇ ਨਾ ਕਿ ਵੀ ਔਰਤ, ਵੈਸੇ ਔਰਤ ਨੂੰ ਕਮਜ਼ੋਰ ਮੰਨਿਆ ਜਾਂਦਾ, ਪਰ ਜਦੋਂ ਇਹੋ ਜਿਹੇ ਸਿੱਖ ਇਤਿਹਾਸ ਭਰਿਆ ਪਿਆ ਵਾ ਕਿ ਸਿੰਘਣੀਆਂ ਨੇ ਕਿੰਨੀ ਕਿੰਨੇ ਜੇਰੇ ਦਿਖਾਏ ਤੇ ਕਿਸ ਤਰੀਕੇ ਦੇ ਨਾਲ ਅੱਗੇ ਦੀ ਅੱਗੇ ਵੱਧਦੀਆਂ ਰਹੀਆਂ।
ਹਾਂਜੀ, ਬਹੁਤ ਬਹੁਤ ਕੁਰਬਾਨੀਆਂ
ਬਹੁਤ ਸਿੰਘ ਸ਼ਹੀਦ ਹੋਏ, ਉਹਦੇ ਬਾਵਜੂਦ ਮਤਲਬ ਚੜ੍ਹਦੀ ਕਲਾ ਦੇ ਵਿੱਚ ਰਹੀਆਂ। ਹੁਣ ਜਦੋਂ ਤੁਸੀਂ ਆਪਣੇ ਆਪ ਬਿਨਾਂ ਸ਼ੱਕ ਹਿੰਮਤ ਨਹੀਂ ਹਾਰੀ, ਆਪਣੇ ਬੱਚਿਆਂ ਨੂੰ ਪੈਰਾਂ ਸਿਰ ਕਰ ਲਿਆ।
ਬਹੁਤ। ਹਾਂਜੀ,
khalsa aid ਦੀ ਐਂਟਰੀ ਕਿਵੇਂ ਹੁੰਦੀ ਹੈ ਤੁਹਾਡੀ ਜ਼ਿੰਦਗੀ 'ਚ ਤੇ ਇਹਨਾਂ ਦਾ ਹੱਥ ਜਦੋਂ ਤੁਹਾਡੇ ਸਿਰ ਤੇ ਆਇਆ ਤੇ ਮਹਿਸੂਸ ਕਿਵੇਂ ਦਾ ਹੋਇਆ?
khalsa aid ਦੀ ਤੇ ਮੈਂ ਚਲੋ ਅੱਜ ਵਾਹਿਗੁਰੂ ਕਹਿੰਦੀ ਆ ਵੀ khalsa aid ਦਾ ਤੇ ਮੇਰੇ ਨਾਲ ਅਜੇ ਤੱਕ ਮੈਂ ਕੋਈ ਲਿੰਕ ਨਹੀਂ ਸੀ ਮੇਰਾ ਇਹਨਾਂ ਦੇ ਨਾਲ।
ਜੀ ਜੀ
ਹੁਣ ਯਾਤਰਾ ਤੇ ਆਉਣਾ ਸੀ ਤੇ ਮੇਰੀ ਛੋਟੀ ਭੈਣ ਮਤਲਬ ਉਹਨਾਂ ਦੇ ਵੀ ਪਤੀ ਸ਼ਹੀਦ ਹੋਇਆ ਆ, ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਭੈਣ ਜੀ ਅਸੀਂ ਯਾਤਰਾ ਤੇ ਜਾਣਾ ਆ, ਤੇ ਮੈਂ ਵੀਰ ਜੀ ਹੁਣਾਂ ਨੂੰ ਪੁੱਛਿਆ ਵਾ ਤੇ ਤੁਹਾਨੂੰ ਮਤਲਬ ਉਹਨਾਂ ਨੂੰ ਦੱਸਿਆ ਵੀ ਮੇਰੀ ਭੈਣ ਜੀ ਮਤਲਬ ਮੇਰੇ ਭੈਣ ਜਿਹੜੇ ਉਹ ਵੀ ਇਸ ਤਰ੍ਹਾਂ ਵਾ ਤੇ ਤੁਸੀਂ ਮਤਲਬ ਉਹਨਾਂ ਨੂੰ ਮੈਂ ਨਾਲ ਲੈ ਲਾਂ, ਤੇ ਉਹਨਾਂ ਨੇ ਕਿਹਾ ਵੀ ਤੁਸੀਂ ਲੈ ਲਓ।
ਜੀ ਹੂੰ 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 ਹੂੰ
ਤੇ ਅੱਜ ਮੈਂ ਉਹਨਾਂ ਦੇ ਨਾਲ ਆਈ ਆ ਯਾਤਰਾ ਤੇ, ਮੈਨੂੰ ਇੰਨਾ ਕੁ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਇੰਨਾ ਕੁ ਵਧੀਆ ਲੱਗਾ ਨਾ ਕਿ ਬਹੁਤ ਹੀ ਜ਼ਿਆਦਾ ਵਧੀਆ ਲੱਗਾ ਕਿ ਸਾਨੂੰ ਉਹਨਾਂ ਨੇ ਗੁਰਧਾਮਾਂ ਦੀ ਯਾਤਰਾ ਕਰਾਈ ਆ, ਸਾਡੀ ਉਹਨਾਂ ਨੇ ਪੂਰੀ ਸੇਵਾ ਕੀਤੀ ਆ, ਸਾਨੂੰ ਕਿਸੇ ਪਾਸੇ ਤੋਂ ਕੋਈ ਕਮੀ ਨਹੀਂ ਮਤਲਬ ਉਹਨਾਂ ਨੇ ਰੱਖੀ, ਵੀ ਸਾਡੇ ਬਹੁਤ ਹੀ ਉਹਨਾਂ ਇੱਜ਼ਤ ਮਾਨ ਕੀਤਾ ਆ।
ਹੂੰ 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 ਹੂੰ
ਮੇਰਾ ਇੰਨਾ ਮਨ ਖੁਸ਼ ਹੋਇਆ ਇਹਨਾਂ ਦੇ ਨਾਲ ਮਿਲ ਕੇ ਨਾ ਵੀ ਮੈਂ ਤੁਹਾਨੂੰ ਦੱਸ ਨਹੀਂ ਸਕਦੀ, ਵੀ ਬਹੁਤ ਖੁਸ਼ੀ ਹੋਈ ਇਹਨਾਂ।
ਇਸ ਇਸ ਵੇਲੇ ਜਦੋਂ ਤੁਸੀਂ ਜ਼ਿੰਦਗੀ ਦੇ ਇਸ ਪਾਰ ਖੜੇ ਹੋਏ ਆ, ਤੁਹਾਡੇ ਬੱਚੇ ਪੈਰਾਂ ਸਿਰ ਹੋ ਗਏ ਆ, ਆਪਣੇ ਉਹਨਾਂ ਨੂੰ ਖੰਭ ਲੱਗੇ, ਉੱਡਣ ਲੱਗ ਗਿਆ, ਹੌਸਲਾ ਵੀ ਹੁੰਦਾ, ਤੇ ਘਰ ਦੇ ਵਿੱਚ ਅੰਤ ਨੂੰ ਫੇਰ ਤੁਸੀਂ ਇਕੱਲੇ ਰਹਿ ਗਏ ਆ।
ਹਾਂਜੀ, ਕੱਲੀ ਮੈਂ ਕੱਲੀ ਹਾਂ।
ਹੁਣ ਜਦੋਂ ਪਿੱਛੇ ਨੂੰ ਝਾਕਦੇ ਆ ਤੇ ਫਿਰ
ਜਦੋਂ ਮੈਂ ਕੱਲੀ ਹੁੰਦੀ ਦਿਨ ਤੇ ਮੇਰਾ ਬਹੁਤ ਵਧੀਆ ਲੰਘ ਜਾਂਦਾ, ਫਿਰ ਤੁਰ ਕੇ ਗੁਰਦੁਆਰੇ ਚਲੇ ਗਈ ਜਾਂ ਕਿਸੇ ਭੈਣ ਭਰਾ ਦੇ ਘਰ ਚਲੇ ਗਈ, ਟਾਈਮ ਪਾਸ ਹੋ ਜਾਂਦਾ। ਜਦੋਂ ਰਾਤ ਨੂੰ ਮੈਂ ਕੱਲੀ ਹੁੰਦੀ ਹਾਂ ਬੜਾ ਮਨ ਦੁਖਦਾ, ਉਦੋਂ ਬਹੁਤ ਮਨ ਨੂੰ ਦੁੱਖ ਹੁੰਦਾ ਵੀ ਅੱਜ ਮੇਰਾ ਪਤੀ ਹੁੰਦਾ ਮੇਰੇ ਕੋਲ ਤੇ ਕੋਈ ਅਸੀਂ ਦੁੱਖ ਸੁੱਖ ਇੱਕ ਦੂਜੇ ਦਾ ਕਰਦੇ। ਬੱਚੀਆਂ ਵਿਆਹੀਆਂ ਆਪਣੇ ਘਰ ਗਈਆਂ ਆ, ਅਸੀਂ ਵੀ, ਮੈਂ ਕੱਲੀ ਆ, ਜੇ ਮੈਨੂੰ ਕੁਛ ਹੋ ਜੇ ਤੇ ਮੈਨੂੰ ਕਿਹਨੇ ਵੇਖਣਾ।
ਸ਼ਾਇਦ ਇਹੀ ਕੀਮਤ ਆ ਜਿਹੜੇ ਸ਼ਹੀਦਾਂ ਦੇ ਪਰਿਵਾਰ ਦਿੰਦੇ ਆ, ਸਦਾ ਸਦਾ ਦੀਆਂ ਕੁਰਬਾਨੀਆਂ ਜਿਹੜੀਆਂ ਇਸ ਤਰੀਕੇ ਨਾਲ ਵੀ ਦਿੱਤੀਆਂ ਜਾਂਦੀਆਂ।
ਇਹ ਕੁਰਬਾਨੀ ਸਾਡੀ ਤੁਹਾਨੂੰ ਪਤਾ ਹੀ ਆ ਵੀ ਕਿੰਨੀ ਵੱਡੀ ਕੁਰਬਾਨੀ ਆ।
ਹੂੰ
ਬੱਚੇ ਵੀ ਪੜ੍ਹਾਉਣੇ ਲਿਖਾਉਣੇ ਕਦੇ, ਕਿਉਂਕਿ ਕਿਸੇ ਨੇ ਜਦੋਂ ਸਾਥ ਨਾ ਦਿੱਤਾ, ਮੇਰੇ ਮਾਂ ਪਿਓ ਤੋਂ ਸਿਵਾਏ ਮੇਰਾ ਕਿਸੇ ਨੇ ਸਾਥ ਨਹੀਂ ਦਿੱਤਾ।
ਹੂੰ
ਮੇਰੇ ਮਾਂ ਪਿਓ ਨੇ ਮੈਨੂੰ ਇੱਥੋਂ ਤੱਕ ਪਹੁੰਚਾਇਆ, ਬਹੁਤ ਸਾਥ ਦਿੱਤਾ ਮੇਰੇ ਮਾਂ ਪਿਓ ਨੇ। ਉਹਨਾਂ ਨੇ ਮੈਨੂੰ, ਮੇਰੇ ਬੱਚੇ ਵੀ ਪੜ੍ਹਾਏ, ਉਹਨਾਂ ਨੇ ਮੈਨੂੰ ਘਰ ਵੀ ਬਣਵਾ ਕੇ ਦਿੱਤਾ, ਆਪਣੇ ਕੋਲੋਂ ਪਲਾਟ ਦਿੱਤਾ, ਉਹਨਾਂ ਨੇ ਘਰ ਬਣਾ ਕੇ ਦਿੱਤਾ ਮੈਨੂੰ। ਮੇਰੇ ਸਿਰ 'ਤੇ ਛੱਤ ਹੈਗੀ ਆ ਹੁਣ, ਕਿਉਂਕਿ ਮੈਨੂੰ ਇੱਕ ਦਿਨ ਇਹ ਵੀ ਸੀ ਹੈਗਾ ਕਿ ਮੇਰੇ ਕੋਲ ਪਤਾ ਨਹੀਂ ਛੱਤ ਵੀ ਹੋਣੀ ਕਿ ਨਹੀਂ ਹੋਣੀ, ਮੈਂ ਕੀ ਕਰੂੰਗੀ, ਅਸੀਂ ਰੋਟੀ ਕਿੱਥੋਂ ਖਾਵਾਂਗੇ, ਕਿਸ ਤਰ੍ਹਾਂ ਸਾਡਾ ਗੁਜ਼ਾਰਾ ਹੋਏਗਾ।
ਜੀ ਹੂੰ
ਪਰ ਅੱਜ ਵਾਹਿਗੁਰੂ ਨੇ ਮੈਨੂੰ ਸਭ ਕੁਝ ਦਿੱਤਾ, ਛੱਤ ਵੀ ਦਿੱਤੀ ਆ, ਮੇਰੇ ਬੱਚੇ ਵੀ ਆਪੋ ਆਪਣੀ ਥਾਈਂ ਆ।
ਹੂੰ
ਬੱਚੇ ਦੀ ਥੋੜ੍ਹੀ ਟੈਨਸ਼ਨ ਰਹਿੰਦੀ ਆ, ਬੱਚਾ ਸੈੱਟ ਹੋ ਜੇ ਤੇ ਬੱਚੇ ਦਾ ਵਿਆਹ ਹੋ ਜੇ, ਫਿਰ ਮੈਨੂੰ ਕੋਈ ਟੈਨਸ਼ਨ ਨਹੀਂ ਹੈਗੀ ਬਸ।
ਸੋ ਸਾਨੂੰ ਹਮੇਸ਼ਾ ਲੱਗਦਾ ਹੁੰਦਾ ਹੈ ਕਿ ਕਈਆਂ ਦੀ ਨਜ਼ਰ ਦੇ ਵਿੱਚ ਉਹ ਬਾਗੀ ਸੀਗੇ, ਕਈਆਂ ਨੂੰ ਦੀ ਨਜ਼ਰ ਦੇ ਵਿੱਚ ਉਹ ਸਿੱਖ ਕੌਮ ਦੇ ਲਈ ਕੁਰਬਾਨੀਆਂ ਦੇ ਜਾਣ ਵਾਲੇ ਬਹੁਤ ਮਹਾਨ ਸ਼ਹੀਦ ਸੀਗੇ। ਇਹ ਬਹਿਸ ਦੇ ਵਿੱਚ ਜੇ ਨਾ ਪੈ ਕੇ ਇਹਨਾਂ ਉਹਨਾਂ ਦੇ ਪਿੱਛੇ ਜਿਹੜੇ ਬਚ ਗਏ ਪਰਿਵਾਰਾਂ ਨੂੰ ਦੇਖੀਏ ਤਾਂ ਇਹ ਲੱਗਦਾ ਹੁੰਦਾ ਕਿ ਉਹਨਾਂ ਦੀ ਕੁਰਬਾਨੀ ਨਾਲੋਂ ਇਹਨਾਂ ਦੀ ਕੁਰਬਾਨੀ ਵਾਕਿਆ ਹੀ ਉਸੇ ਬਰਾਬਰ ਜਾ ਕੇ ਖੜ ਜਾਂਦੀ ਆ, ਕਿਉਂਕਿ ਇਹ ਕਹਿ ਦੇਣਾ ਬੜਾ ਸੌਖਾ ਹੁੰਦਾ ਹੈ ਕਿ ਦੋ ਚਾਰ ਮਿੰਟ ਦੀ ਕਿਤੇ ਤਕਲੀਫ ਆਉਂਦੀ ਆ ਤੇ ਅਸੀਂ ਰੱਬ ਤੋਂ ਵੀ ਮੁੱਕਰ ਜਾਂਦੇ ਆ ਕਿ ਤੇਰੇ ਕੋਲੇ ਕੁਝ ਨਹੀਂ ਆ, ਤੂੰ ਸਾਡਾ ਪਿਓ ਨਹੀਂ ਆ। ਤੇ ਪਰ ਇਹ ਤੀਹ ਤੀਹ ਚਾਲੀ ਚਾਲੀ ਸਾਲ ਮੂੰਹ ਨਾਲ ਕਹਿ ਲੈਣੇ, ਆਪਣੇ ਬੱਚਿਆਂ ਨੂੰ ਹਿੱਕ ਨਾਲ ਲਾ ਕੇ ਕਿੰਨੀ ਦੇਰ ਤੱਕ ਬਾਅਦ ਦੇ ਵਿੱਚ ਵੀ ਉਸ ਜ਼ੁਲਮ ਦਾ ਸਾਹਮਣਾ ਕਰਦੀਆਂ ਰਹੀਆਂ। ਤੇ ਪਰ ਅੱਜ ਇਹਨਾਂ ਔਰਤਾਂ ਦੇ ਨਾਲ khalsa aid ਹਰ ਇੱਕ ਤਰੀਕੇ ਦੇ ਨਾਲ ਉਹਨਾਂ ਦਾ ਦੁੱਖ ਵੰਡਾਉਣ ਦੀ ਕੋਸ਼ਿਸ਼ ਕਰ ਰਹੀ ਆ। ਹਾਲਾਂਕਿ ਗਿਆਂ ਹੋਇਆਂ ਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਕੇ ਇਹਨਾਂ ਨੂੰ ਇਹਨਾਂ ਦੇ ਘਰਾਂ ਤੋਂ ਬਾਹਰ ਕੱਢ ਕੇ ਇਦਾਂ ਗੁਰਸਥਾਨਾਂ ਦੇ ਉੱਤੇ ਲਿਜਾ ਕੇ ਪੰਜ ਪੂਰੇ ਪੰਜਾਬ ਦਾ ਇੱਕ ਤਰੀਕੇ ਦੇ ਨਾਲ ਪਿਛਲੇ ਚਾਰ ਪੰਜ ਦਿਨਾਂ ਦੇ ਵਿੱਚ ਇਹਨਾਂ ਨੇ ਭ੍ਰਮਣ ਕੀਤਾ ਹੈਗਾ। ਕੁਝ ਦਿਲ ਹਲਕਾ ਹੋਇਆ, ਕੁਝ ਆਪਣੇ ਨਾਲ ਦੇ ਬਰਾਬਰ ਦੇ ਦੁੱਖ ਸਹਿਣ ਵਾਲਿਆਂ ਦੇ ਨਾਲ ਜਦੋਂ ਮਿਲੇ ਆ ਤੇ ਇਹ ਹੁੰਦਾ ਕਿ ਸ਼ਾਇਦ ਸਾਡਾ ਇਕੱਲਿਆਂ ਦਾ ਦੁੱਖ ਵੱਡਾ ਨਹੀਂ ਆ, ਬਾਕੀ ਸਾਰੇ ਵੀ ਸਾਡੇ ਨਾਲ ਦੇ ਆ। ਸੋ ਇਸ ਹੌਸਲਾ ਦੇਣ ਦੀ ਕੋਸ਼ਿਸ਼ ਦੇ ਵਿੱਚ khalsa aid ਦੀ ਟੀਮ ਜੁਟੀ ਹੋਈ ਆ। ਫਿਰ ਤੋਂ ਕੁਝ ਐਸੀਆਂ ਹੀ ਕਹਾਣੀਆਂ ਦੇ ਨਾਲ ਦੁਬਾਰਾ ਤੋਂ ਮਿਲਦੇ ਹਾਂ। ਦਿਓ ਇਜਾਜ਼ਤ, ਸ਼ੁਕਰੀਆ।